ਬੜੇ ਗੌਰ ਨਾਲ ਦੇਖਿਓ, ਰੱਬ ਨੇ ਜ਼ਰੂਰੀ ਨਹੀਂ ਹਰ ਇੱਕ ਨੂੰ ਪੈਸਿਆਂ ਵਿੱਚ ਔਰ ਸਮਾਜਿਕ ਤੌਰ ਤੇ ਸੋਸ਼ਲ ਵਰਕਿੰਗ ਵਿੱਚ ਜਾਂ ਕਿਸੇ ਹੋਰ ਤਰੀਕੇ ਨਾਲ ਅਮੀਰ ਰੱਖਿਆ ਹੋਵੇ। ਕਿਸੇ ਕੋਲ ਕੁਝ ਚੀਜ਼ ਹੈ, ਦੂਸਰੀ ਨਹੀਂ ਹੈ। ਇੱਕ ਗਰੀਬ ਕੋਲ ਜਿੰਨਾ ਖਰਚਣ ਦਾ, ਖਰਚੀਲੇਪਣ ਦਾ ਦਿਲ ਹੈ, ਓਨਾ ਅਮੀਰ ਕੋਲ ਨਹੀਂ ਹੈਗਾ। ਕਈ ਅਮੀਰ ਰਿਸ਼ਤੇਦਾਰਾਂ ਨੂੰ ਬਰੀਕੀ ਨਾਲ ਵੇਖਦੇ ਰਹੋ। ਜੇ ਤੁਸੀਂ ਅੱਜ ਕੋਈ ਤੁਹਾਡੇ ਕੋਲ ਕੋਈ ਚਾਰ ਪੈਸੇ ਨਹੀਂ ਹੈਗੇ, ਉਹ ਤੁਹਾਡੇ ਵੱਲ ਨੂੰ ਜ਼ਿਆਦਾ ਮੂੰਹ ਨਹੀਂ ਕਰਦੇ। ਆਪਾਂ ਸੋਚ ਲੈਂਦੇ ਤਾਂ ਨਹੀਂ ਆਉਂਦੇ, ਇਹ ਅਮੀਰ ਨੇ। ਅਮੀਰ ਸੋਚ ਲੈਂਦਾ ਆਪਾਂ ਕੀ ਜਾਣਾ, ਉਹ ਗਰੀਬ ਹੈ। ਇਸੇ ਵਿੱਚ ਹੀ ਸਾਰੀ ਜ਼ਿੰਦਗੀ ਨਿਕਲ ਜਾਂਦੀ। ਲੇਕਿਨ ਮੈਂ ਇੱਕ ਅਮੀਰ ਜ਼ਾਦਿਆਂ ਨੂੰ ਜ਼ਰੂਰ ਇਹ ਕਹਾਂਗਾ, ਜਿਨ੍ਹਾਂ ਕੋਲ ਬਹੁਤ ਪੈਸੇ ਆ, ਤੁਸੀਂ ਜੇਬ ਚੋਂ ਕੱਢ ਕੇ ਕਿਸੇ ਨੂੰ ਦਿਓਗੇ ਤੇ ਕੋਈ ਲਊਗਾ, ਕਿਸੇ ਨੇ ਤੁਹਾਡੀ ਜੇਬ ਚੋਂ ਨਹੀਂ ਕੱਢ ਲੈਣੇ। ਤੁਹਾਡੀ ਅਮੀਰੀ ਨੂੰ ਕਿਸੇ ਨੇ ਖੋਹ ਨਹੀਂ ਲੈਣਾ। ਜਿਹੜੀ ਰੱਬ ਨੇ ਤੁਹਾਨੂੰ ਅਮੀਰੀ ਦਿੱਤੀ, ਉਹ ਰਹਿਣੀ ਆ। ਬਹੁਤ ਗਿਣਤੀ ਜਿਨ੍ਹਾਂ ਵਿੱਚ ਅਸੀਂ ਵੀ ਆਉਂਦੇ ਹਾਂ, ਬੜੇ ਹਾਲਾਤ ਦੇਖੇ ਇਸ ਤਰ੍ਹਾਂ ਦੇ, ਜਦੋਂ ਬਹੁਤ ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰੀ ਸੀ, ਕੋਈ ਪ੍ਰੋਬਲਮ ਸੀ, ਕੋਈ ਰਿਸ਼ਤੇਦਾਰ ਆਉਣ ਨੂੰ ਤਿਆਰ ਨਹੀਂ ਸੀ। ਮੈਂ ਨਹੀਂ ਦੇਖਿਆ ਕੋਈ ਆਇਆ ਹੋਵੇ, ਜੇ ਆਉਂਦਾ ਵੀ ਕੋਈ ਫਾਰਮੈਲਿਟੀ ਆਉਂਦਾ। ਲੇਕਿਨ ਮੇਰੀ ਮਾਂ ਦੀ ਇੱਕ ਸੋਚ ਸੀ, ਉਹਨੇ ਕਹਿਣਾ, "ਚੱਲ ਹੋਊ।" ਜਦੋਂ ਕੋਈ ਗੱਲ ਕਰਨੀ, "ਚੱਲ ਹੋਊ।" ਉਹ ਚੱਲ ਹੋਊ 'ਚ ਬਹੁਤ ਕੁਝ ਸੀਗਾ, ਸਿਦਕ ਸੀ, ਧੀਰਜ ਸੀ। ਤੋ ਇਸ ਕਰਕੇ ਕਈ ਵਾਰੀ ਕੋਈ ਰਿਸ਼ਤੇਦਾਰ ਅਮੀਰ ਸਾਡੇ ਘਰ ਆਉਂਦਾ ਨਹੀਂ, ਅਸੀਂ ਤਾਂ ਦੁਖੀ ਹੋ ਜਾਂਦੇ। ਦੁਖੀ ਨਹੀਂ ਹੋਣਾ ਚਾਹੀਦਾ। ਆਪਣੀ ਕਿਸਮਤ ਨੂੰ ਕੋਸਣਾ ਨਹੀਂ ਚਾਹੀਦਾ, ਆਪਣੇ ਵਿੱਚ ਮਿਹਨਤ ਦਾ ਜਜ਼ਬਾ ਲਿਆਉਣਾ ਚਾਹੀਦਾ। ਤੋ ਦਿਨ ਫਿਰਦੇ ਨੇ, ਬਿਲਕੁਲ ਨਿੱਜੀ ਤਜਰਬਾ ਹੈ। ਫਿਰ ਉਹੀ ਰਿਸ਼ਤੇਦਾਰ ਆ ਕੇ ਢੁੱਕ ਢੁੱਕ ਕੇ ਬਹਿੰਦੇ ਨੇ। ਸਮੇਂ ਦੀ ਗੱਲ ਹੈ। ਸਮੇਂ ਨੂੰ ਕਦੀ ਵੀ ਗਵਾਓ ਨਾ, ਦੂਜੇ ਤੇ ਕਦੀ ਗਿਲਾ ਨਾ ਕਰੋ। ਖੁਦ ਮਿਹਨਤ ਕਰੋਗੇ ਤਾਂ ਤੁਹਾਡੀ ਜ਼ਿੰਦਗੀ 'ਚ ਉਹ ਕੁਝ ਮਿਲੇਗਾ ਜੋ ਕਦੇ ਤੁਸੀਂ ਸੋਚਿਆ ਵੀ ਨਹੀਂ ਹੋਵੇਗਾ। ਧੰਨਵਾਦ।